ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ, ਦੋ ਗਾਵਾਂ ਦਿਖਾਵਾਂਗੇ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਕੁਛ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568827752।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ 4 ਮੱਝਾਂ ਤੇ 2 ਗਾਵਾਂ ਹਨਾ?
ਹਾਂਜੀ ਹਾਂਜੀ।
ਠੀਕ ਹੈ, ਪਹਿਲਾਂ ਆਹ ਵਾਲੀ ਗਾਂ ਹੀ ਦਿਖਾ ਦਈਏ।
ਪਹਿਲਾਂ ਗਾਂ ਦਿਖਾ ਦੀ, ਇੱਕ ਹੋਰ ਗਾਂ ਆ ਤੇ ਬੱਚਾ ਮਾਰਿਆ, ਤੋਕੜਾਂ ਦੇ ਭਾਅ ਦੇਵਾਂਗੇ ਵੀਰ ਜੀ, ਬੜਾ ਦੁੱਧ ਉਹਦੇ ਥੱਲੇ ਵੀ।
ਠੀਕ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਪਹਿਲਾਂ ਇਹ ਦਿਖਾ ਦਈਏ। ਤਾਜੀ ਸੂਈ ਜਾਪਦੀ ਬਿਲਕੁਲ।
ਤਾਜੀ ਸੂਈ ਆ, ਚੌਥਾ ਤੇ ਚੌਥਾ ਦਿਨ, ਮਗਰ ਵੱਛੀ ਜੇ।
ਕਿੰਨਾ ਦੁੱਧ ਇਹਦੇ ਕੋਲ?
ਇਹ 10-11 ਕਿਲੋ ਬੋਲਾ ਹੀ ਹੋਣਾ।
ਠੀਕ, ਕਿੰਨਾ ਕਰੀ ਜਾਊਗੀ ਇਹ?
15 ਤੋਂ ਬਾਹਰ ਹੋਏਗੀ, ਵੱਡੀ ਵੈੜ ਹੈ ਵੇਖੋ।
ਠੀਕ ਹੈ ਜੀ।
ਲੇਵੇ ਆ ਕਿੱਦਾਂ ਦੀ ਵੈੜ ਦਾ, ਥਣ ਦੇ ਵਾਲੀ ਆ।
15ਲੀਟਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ, ਉਤਨਾ ਇਹ ਆ ਵੀ ਥੱਲੇ ਚੰਗੀ ਖੁੱਲੀ ਤਿਆਰ ਹੋਈ।
ਚੱਲ ਆਇਆ,
ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਵਾ।
ਲੈ ਆ,
ਲੈ ਜਾਓ। ਤੇ ਆਹ ਜਿਹੜੀ ਵੱਛੀ ਹੈ ਤੇ ਮਗਰ ਵੱਛੀ ਵੀ ਚੰਗੀ ਹੈ।
ਲੇਵਾ ਵਿਖਾਵੇ ਕਰੇ ਗਾਂ ਨੂੰ।
ਤੇ ਬਾਕੀ ਆ ਥਣ ਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ। ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਵਾ, ਹਵਾਨੇ ਦੇ ਨਾੜਾਂ ਵੀ ਜਿਹੜੀਆਂ ਚੰਗੀਆਂ, ਪਸਮਾ ਕੇ ਥਣ ਹੋਰ ਵਧੀਆ ਕਰ ਜਾਣਾ ਇਹਨੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੱਛੀ ਵੇਖੋ ਕਿੱਡੇ ਟਾਪ ਦੀ ਆ ਮਗਰ।
ਮਗਰ ਚਲੋ ਇਹ ਆ ਵੀ ਵੱਛੀ ਚੰਗੀ ਸਾਂਭਣ ਵਾਲੀ ਆ।
ਵੱਛੀ ਬਹੁਤ ਚੰਗੀ, ਜਿਹੜਾ ਮਰਜ਼ੀ ਵੀਰ ਜਾ ਕੇ ਨਾ ਵੱਛੀ ਤਿਆਰ ਕਰ ਲੈ, ਅਗਲੇ ਸੂਏ ਨੂੰ ਨਾਲ ਤਿਆਰ ਹੋਣੀ ਵੈੜ ਤੇ ਕੋਈ ਸੇਵਾ ਵਾਲਾ ਵੀਰ ਖੜੂਗਾ। ਤੇ ਦੇ ਦਈਏ ਵੈੜ 42,000 ਦੀ।
42 ਦੀ, 40,000 ਦੀ।
ਹਾਂਜੀ। ਵੇਖੋ ਇੱਧਰ ਕੋਈ ਦੇਵਾ, ਵੇਖੋ ਥਣ ਥੁਣ ਕਿੰਨਾ ਮੋਟਾ ਲੱਗਾ ਤੇ ਚਵਾਈ ਲੱਗੀ ਕਾਹਨੂੰ ਕਰਨਾ।
ਹਾਂਜੀ, 40,000 ਦੀ ਦੇ ਦਈਏ।
240 ਜੋ ਹੀ ਛੋਟ, 38,000 ਦੀ।
ਅੱਛਾ, 38,000 ਦੀ ਦੇ। ਠੀਕ ਹੈ ਜੀ। ਚਲੋ ਬਾਕੀ ਉਨੇ ਇੱਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਜੀ।
ਠੀਕ ਹੈ ਜੀ।
ਦੂਜੀ ਗਾਂ ਵਿਖਾ ਦਈਏ।
ਉਹ ਵੀ ਦਿਖਾਈ ਦਈਏ ਗਾਂ, ਫੇਰ ਹੀ ਮੱਝਾਂ ਵਿਖਾਉਂਦੇ।
ਹਾਂਜੀ।
ਤੇ ਇੱਕ ਗਾਂ ਜਿਹੜੀ ਆਹ ਵਾਲੀ ਆ, ਇਹਦਾ ਬੱਚਾ ਨਹੀਂ ਹੈਗਾ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ 13-14 ਜਿੰਨਾ ਮਰਜ਼ੀ, 11 ਕਿਲੋ ਚਵਾ ਕੇ ਦੇਵਾਂਗੇ।
ਅੱਛਾ,
ਏਦਾਂ ਹੀ ਪਹਾੜੇ ਤੇ ਰੱਸੀ ਪਾ ਕੇ ਚੋ, ਠੰਡੀ ਧੀਰੀ ਹੋਊਗੀ, ਚਵਾ ਇੱਕ ਨੰਬਰ ਹੋਊਗਾ।
ਠੀਕ ਹੈ ਜੀ।
ਹਾਂਜੀ, ਸੂਈ ਨੂੰ ਮਹੀਨਾ ਡੇਢ ਹੋ ਗਿਆ ਜੀ।
ਠੀਕ ਹੈ ਜੀ।
ਨਾਲ ਟੀਕਾ ਵੀ ਭਰਾ ਦਾਂਗੇ ਥੋੜੇ ਦਿਨ ਹੋਏ, 2-3 ਦਿਨ।
ਠੀਕ ਹੈ, ਟੀਕਾ ਭਰਾ ਤਾ, 2-3 ਦਿਨ ਹੋ ਗਏ ਆ ਕਹਿੰਦੇ।
ਹਾਂਜੀ। ਦੁੱਧ ਸੱਜਰ 22-23 ਕਿਲੋ ਦਿੰਦੀ ਵੈੜ।
ਅੱਜ ਲੈ ਆ। ਤਾਜੀ ਸੂਈ ਕਹਿੰਦੇ ਵੀ 22-23 ਲੀਟਰ ਦੁੱਧ ਕੱਢ ਦਿੰਦੀ ਆ, ਹੁਣ 11 ਲੀਟਰ ਆ।
ਵੇਖੋ ਵੈੜ ਕਿੱਡੀ ਆ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਭਾਰੀ ਆ ਵੀ ਗਾਂ, ਤਰ੍ਹਾਂ ਭਾਰੇ ਪੱਲੇ ਦੀ ਆ। ਦੁੱਧ ਵੀ ਸੰਘਣਾ ਹੁੰਦਾ ਇਹਨਾਂ ਇਹੋ ਜਿਹੀਆਂ ਗਾਵਾਂ ਦਾ, ਮੱਝਾਂ ਵਰਗਾ ਦੁੱਧ ਹੁੰਦਾ ਵਾ। ਨਿੱਗਰ ਆ ਪੂਰੀ।
ਲੇਵਾ ਵੇਖੋ ਸੱਜਣਾ ਵਾਂਗੂ ਅਜੇ ਵੀ ਆ ਸੱਜ।
ਪਿੱਛੋਂ ਕਿਤੇ ਚੰਗੀ ਜਗ੍ਹਾ ਤੋਂ ਆਈ ਆ, ਥਾਣੇ ਤੇ ਦੇਖ ਸਕਦੇ ਜੀ।
ਇਹ ਮਹੀਨੇ ਡੇਢ ਦੀ ਗਾਂ ਸੂਈ ਵੀਰ ਜੀ, ਕੋਈ ਤੋਕੜ ਨਹੀਂ ਹੋ ਜਾਂਦੀ।
ਹਾਂਜੀ ਹਾਂਜੀ।
ਬਾਕੀ ਗਾਂ ਜਿਹੜੇ ਭਾਅ ਦੇ ਦੇਣੀਆਂ, ਭਾਵੇਂ ਤੋਕੜਾਂ ਦੀ 5-5 ਕਿਲੋ ਵਾਲੀਆਂ ਨਹੀਂ ਮਿਲਦੀਆਂ, ਜਿਸ ਹਿਸਾਬ ਨਾਲ 14-15 ਕਿਲੋ ਵਾਲੀ ਦੇਣੀ, 15 ਕਿਲੋ ਦੁੱਧ ਕਰ ਜੂਗੀ ਇਹ ਟਾਲੇ 'ਚ।
ਇਹ ਆ ਵੀ ਸਟਾਲਿਆਂ ਜਿੰਨੇ ਦੁੱਧ ਕੱਢੀ ਜਾਣਾ ਇੰਨੇ ਚੰਗਾ।
ਹਾਂਜੀ ਹਾਂਜੀ। ਇਹ ਨਿਕਲ ਆਈ ਤੇ ਗਾਂ 70-80 ਹਜ਼ਾਰ ਦੀ ਵੈੜ ਆ, 20 ਕਿਲੋ 22 ਕਿਲੋ ਦੁੱਧ ਦਿੰਦੀ ਆ।
ਤੇ ਕਿੰਨੇ ਦੀ ਦੇ ਦਈਏ ਆਪਾਂ ਜੀ?
ਤੇ ਜੇ 30,000 ਦੀ,
28,000 ਦੀ ਦੇ ਦਈਏ।
ਪੂਰੇ 25,000 ਦੀ ਵੈੜ ਦੇਣੀ, 25,000 ਦੇ ਦਾਂਗੇ।
ਅੱਛਾ, 25,000 ਦੀ। ਠੀਕ ਹੈ ਜੀ, 25,000 ਦੀ ਇਹ ਵੀ ਦੇ ਦੇਣੀ ਆ। ਤੇ ਆਹ ਮੱਝ ਵਿਕੀ ਜੀ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ।
ਇਹ ਵਿਕ ਗਈ ਆਉਣ ਤੋਂ ਪਹਿਲਾਂ ਹੀ। ਤੇ ਹੁਣ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ।
ਦੂਜਾ ਸੂਆ ਸੂਈ ਜੇ ਵੀਰ ਜੀ, ਮਗਰ ਕੱਟਾ ਜੇ।
ਅੱਛਾ,
ਹਫਤੇ ਦੀ ਸੂਈ ਜੇ, 12 ਕਿਲੋ ਦੁੱਧ ਹੋਊਗਾ, 11 ਕਿਲੋ ਲੀਟਰ ਮਰਵਾ ਕੇ ਖੜੇ ਕੋਈ ਚਵਾ ਕੇ ਖੜੇ, ਚਵਾਈ ਇੱਕ ਨੰਬਰ ਹੋਊਗੀ।
ਤਿਆਰ ਜਿਹੜਾ ਮੌਕੇ ਤੇ। ਠੀਕ ਹੈ ਜੀ।
ਦੇਖੋ
ਆਹ ਦੇਖ ਸਕਦੇ ਜੀ, ਥੱਲੇ ਇਹ ਵੀ ਚੰਗੀ ਬਣੀ ਆ। 11-12 ਲੀਟਰ ਹੁਣ ਜਿਹੜਾ ਦੁੱਧ ਇਹਦੇ ਕੋਲ ਤਿਆਰ ਦੱਸਦੇ,
15 ਕਿਲੋ ਮਹੀਂ 14-15 ਕਿਲੋ ਦੁੱਧ ਦਿੰਦੀ ਆ ਇਹ ਝੋਟੀ।
ਤੇ 14 ਕੁ ਲੀਟਰ ਤੱਕ ਜਿਹੜਾ ਕਹਿੰਦੇ ਵੀ ਦੁੱਧੋਂ ਪਹੁੰਚ ਜਾਂਦੀ ਆ।
ਵੇਖੋ ਲੇਵਾ ਵੇਖੋ। ਚੱਲ ਚੱਲ ਚੱਲ
ਬਾਕੀ ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ।
ਸਿੱਧੀ ਆ ਵੀਰ ਜੀ, ਚੱਲ ਆ ਵੀਰ ਜੀ।
ਆਹ ਦੇਖ ਸਕਦੇ ਥੱਲੇ ਇੱਕ ਵਾਰੀ,
ਪਹੁੰਚੇ ਚਿੱਠੀਆਂ ਨਹੀਂ ਆਉਂਦੀਆਂ
ਆਹ ਦੇਖ ਸਕਦੇ ਜੇ ਇੱਕ ਵਾਰੀ ਚੰਗੀ ਤਰ੍ਹਾਂ ਲਾਗੇ ਤੋਂ। ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਹੁਣ ਸਟਾਲੇ ਸਟੂਲੇ ਚੱਲ ਪੈਣੇ ਆ ਤੇ ਸਾਰਾ ਸਿਆਲ ਦੁੱਧ ਜਿਹੜਾ ਇਹਨੇ ਚੰਗਾ ਕੱਢੀ ਜਾਣਾ। ਤੇ ਕਿੰਨਾ ਵੀਰ ਜੀ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਵੀਰ ਜੀ ਦੁੱਧ 14-15 ਕਿਲੋ ਮੈਂ ਝੋਟੀ ਨੂੰ ਦੇਣਾ ਆ।
ਹਾਂਜੀ
ਦੂਜਾ ਸੂਆ ਝੋਟੀ ਵੇਖੋ ਕਿੱਡੀ ਕੀ ਆਤ ਨਸਲ ਦੀ ਆ, ਕੱਦ ਵਜਨ ਵੀ ਸਾਰੇ ਪੱਖੋਂ ਚੰਗੀ ਝੋਟੀ, ਚੋ ਕੇ ਤਸੱਲੀ ਕਰਕੇ ਕੋਈ ਵੀਰ ਖੜੇ।
ਹਾਂਜੀ ਹਾਂਜੀ ਹਾਂਜੀ।
ਦੇ ਦਈਏ ਝੋਟੀ ਮੰਗਣ ਨੂੰ ਜੋ ਮਰਜ਼ੀ 85,000 ਦੀ,
82,000 ਦੀ ਦੇ ਦਈਏ।
ਪੂਰੇ 80,000 ਦੀ ਝੋਟੀ ਦੇਣੀ, 80,000 ਦੀ ਦੇਣੀ ਆ।
ਅੱਛਾ, 80,000 ਦੀ ਦੇ ਦੇਣ।
ਭਾ ਅੱਜ ਕਰਦੇ ਨੇ ਬਿਲਕੁਲ ਜਾਇਜ਼, ਚਵਾ ਕੇ ਤਸੱਲੀ ਕਰਾ ਕੇ ਦੇਣਾ, ਤੋਕੜਾਂ ਵਾਲੇ ਭਾ ਦੇਣੀਆਂ ਮਈਆਂ ਇਹਨਾਂ ਦੇ, ਸੂਆ ਚੋ ਕੇ ਵਿਸਾਖੀ ਦੇ ਵਿਕ ਜਾਣਗੀਆਂ।
ਤੇ 11-12 ਲੀਟਰ ਘਰੋਂ ਚਵਾ ਦੋਗੇ ਜੀ? ਠੀਕ ਹੈ ਜੀ,
ਉਹ ਡੇਅਰੀ ਵਾਲਾ ਵੀਰ ਲੈ ਗਿਆ ਤਾਂ ਨਜ਼ਾਰੇ ਬੰਨਣੀਆਂ ਦੋਵੇਂ ਮਈਆਂ, ਜਿੱਥੇ ਤਿੰਨ ਰੱਖਣੀਆਂ ਦੋਵਾਂ ਦੋ ਦੋ ਟੱਕੇ ਚੜੀ ਜਾਂਦੀਆਂ।
ਠੀਕ ਹੈ, ਠੀਕ ਹੈ ਜੀ। ਤੇ ਤਾਜੀ ਸੂਈ ਜਾਂਦੀ ਹੈ,
ਆ ਪਹਿਲਾਂ ਝੋਟੀ ਸੂਈ ਜੇ ਤਾਜੀ, ਮਗਰ ਕੱਟੀ ਤੇ ਬੱਚਾ ਲਿਆ ਕੇ ਲਾ ਕੇ ਖਾ ਦੇਣਾ ਯਾਰ, ਤੇ ਬੱਚਾ ਲੈ ਆਇਆ।
ਤੇ ਇਹਦੇ ਕੁਛ ਭਲਾਂ ਪਈਆਂ ਜਾਂਦੀਆਂ ਕਿੰਨੇ?
ਅਰੇ ਮਾੜੀ ਮਾੜੀ ਭਾਲ ਕੱਲ ਰਾਤ ਕੱਲ ਦੀ ਸੂਈ ਆ।
ਅੱਛਾ, ਕੱਲ ਦੀ ਸੂਈ ਆ ਉਹ।
ਬਾਕੀ ਆ ਵੇਖੋ ਬੱਚਾ ਲਾ ਕੇ ਉਹਨੇ 8 ਕਿਲੋ ਵੀਰ ਜੀ ਸਟਾਰਟਿੰਗ ਹੀ ਬੋਲਾ ਕਰਨ ਡਈ ਆ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਆ?
ਦੁੱਧ ਵੀਰ ਜੀ ਜਿੱਦਾਂ ਦੀ ਝੋਟੀ ਆ, 10 ਕਿਲੋ ਤੋਂ ਬਾਹਰ ਝੋਟੀ ਨੂੰ ਦੁੱਧ ਆ ਜਾਣਾ, ਇਹ ਕਹਿੰਦੇ ਨਹੀਂ ਵੀ 13-14 ਦੇ ਦੂਗੀ, 10-11 ਕਿਲੋ ਪਹਿਲਾਂ ਝੋਟੀ ਦੁੱਧ ਦੇਣਾ ਬਹੁਤ ਹੁੰਦਾ ਆ।
ਅੱਛਾ, ਬਾਕੀ ਆ ਗੋਲ ਸਿੰਗ ਦੀ ਝੋਟੀ ਆ।
ਥਾਣ ਵੇਖੋ ਝੋਟੀ ਨੂੰ ਕੀ ਚੀਜ਼ ਲੱਗਾ, ਕਿੱਥੇ ਕਿੱਥੇ ਲੱਗਾ, ਕਿੱਦਾਂ ਦਾ ਥਣ ਲੱਗਾ ਆ, ਲੇਵਾ ਵੇਖੋ ਕੀ ਚੀਜ਼ ਲੱਗਾ ਆ।
ਹਾਂਜੀ,
ਅਜੇ ਆਈ ਹੈ ਝੋਟੀ, ਵੇਖੋ ਇਹਦੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਹੁਣੇ ਬੱਚਾ ਲਾ ਕੇ ਵਿਖਾਉਂਦੇ, ਭਲ ਵੀ ਬੜੀ ਮੋਟੀ ਹੈਗੀ ਜੀ।
ਠੀਕ ਆ।
ਬਾਕੀ ਹੋਊਗੀ ਠੰਡੀ ਦੀ ਜੀ। ਇੱਧਰ ਦੇਖੋ ਨਾੜੂ ਦੇ ਬੱਚਾ ਮਗਰ ਵੀ ਕੱਟੀ ਜੇ।
ਮਗਰ ਵੀ ਇਹਦੇ ਕੱਟੀ ਆ ਤੇ ਇਹਦੇ ਤਾਜ਼ਾ ਹੀ ਬੱਚਾ ਬਿਲਕੁਲ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ।
ਇੱਧਰ ਜਿੱਥੇ ਮਰਜ਼ੀ ਬੰਨ ਕੇ ਵੀਰ ਜੀ ਨੂੰ ਚੋਲੋ, ਖੁੱਲੀ ਛੱਡ ਕੇ ਗਲੀ 'ਚ ਭਾਵੇਂ ਚੋਲੋ ਇਹਨੂੰ, ਏਦਾਂ ਦੀ ਇਹ ਝੋਟੀ ਹੈ।
ਆਹ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ। ਬਾਕੀ ਮੱਝਾਂ ਬਾਕੀ ਵੀ ਸਾਰੀਆਂ ਲਾਗੇ ਬੱਝੀਆਂ ਵਾ, ਕੋਈ ਗੱਲ ਨਹੀਂ ਆ। ਪਸਮ ਗਈ ਜੀ ਵੀਰ ਜੀ, ਦਿਖਾ ਦਿਓ ਚਵਾ।
ਹਾਂ ਹਾਂ, ਇਹ ਆਈ ਹੈ ਵੀਰ ਜੀ ਝੋਟੀ, ਵੇਖੋ ਚਵਾਕ ਤੇ ਝੋਟੀ ਦਾ। ਇੱਧਰ ਵੇਖੋ ਧਾਰ ਲੈਂਦੀ ਝੋਟੀ,
ਠੀਕ, ਚਲੋ ਦਿਖਾ ਦਿਓ ਚਵਾ ਮਗਰਲੇ ਥਣਾਂ ਦਾ ਵੀ।
ਬਹੁਤ ਸਾਫ ਆ। ਇਹ ਪਹਿਲਾਂ ਨਾ ਵੀਰ ਜੀ 10-10 ਦਿਨ ਗਲਾਸੀ ਚੋਣੀਆਂ ਪੈਂਦੀਆਂ ਆ।
ਠੀਕ ਆ,
ਵੇਖੋ
ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਇਹ ਆ ਵੀ ਚਲੋ ਫੱਬਦੀ ਆ ਝੋਟੀ ਉਤਰਾ ਗੋਲ ਸਿੰਗ ਦੀ ਆ।
ਚੱਲ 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 ਵੀਰ ਤੋਂ ਸਿਆਲ ਲੱਗਾ ਦੁੱਧ 10 ਕਿਲੋ ਬਾਹਰ ਝੋਟੀ ਦੇ ਦੇ।
ਅਜੇ ਉਹਨੇ 21 ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ।
ਕੱਲ ਸੂਈ ਜੇ, ਕੱਲ ਰਾਤ ਦੀ ਤਾਰਾ ਬੱਚਾ ਦਾ। ਚੱਲ ਥੱਲੇ ਵੇਖੋ ਕਿੱਦਾਂ ਟੱਪ ਲਾਈ ਫਿਰਦੀ ਏ।
ਬਾਕੀ ਥੱਲੇ ਜਿੰਨੀ ਵੀ ਆ ਚਲੋ ਸਫਾਈ ਆ।
ਉਹ ਬੱਚੇ ਚੁੰਗਾ ਤਾਂ ਇੰਨਾ ਇਦਾਂ ਹੀ ਮੈਂ ਕੈਮਰਾ ਵੇਖ ਥਾਂ ਕੱਢੇ ਗਾਣੀ
ਮੈਨੂੰ ਨਾ ਵਿਖਾਈ ਤੇ
ਆ ਬੱਚਾ ਖਿੱਚ।
ਤੇ ਇਹਦਾ ਝੋਟੀ ਦਾ ਮੁੱਲ ਵੀਰ ਜੀ ਫਿਰ
ਮੁੱਲ ਦਾ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਈਏ, ਝੋਟੀ ਦੇ ਦੀ 80,000 ਦੀ। ਬੱਚਾ ਨਾਲ ਦੱਸੋ ਕਿੰਨਾ?
2-3 ਹਜ਼ਾਰ ਛੱਡ ਦਈਏ ਹੋਰ, 75,000 ਦੀ ਦੇ ਦਈਏ।
ਦੋ ਹੋਰ ਛੱਡ ਦਾਂਗੇ, 73 ਦੀ ਝੋਟੀ ਦੇ ਦਾਂਗੇ।
ਅੱਛਾ, 73,000 ਦੀ ਦੇ ਦੇਣੀ ਹੈ। ਠੀਕ ਹੈ ਜੀ। ਤੇ ਬਾਕੀ ਚਲੋ ਛੋਟ ਉਨੀ ਇੱਕੀ ਮੌਕੇ ਤੇ ਹੋ ਜਾਊਗੀ, ਖੂਬ ਮਾਨਤਾਨ ਹੋ ਜਾਊਗਾ ਨਾ ਕੋਈ ਫੋਨ ਲਾਊਗਾ ਤੇ।
ਕੋਈ ਨੀ ਕਰ ਦਾਂਗੇ, ਝੋਟੀ ਚੰਗੀ ਹੈ ਵੀਰ ਜੀ, ਕੋਈ ਨਹੀਂ ਕਰ ਦਾਂਗੇ।
ਠੀਕ ਹੈ। ਬਾਕੀ ਆਹ ਬੱਚਾ ਹੁਣੇ ਲੱਗ ਗਿਆ ਸੀ ਗਾਂ ਦਾ ਤੇ ਪਸਮਾ ਕੇ ਹੁਣ ਆਹ ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ।
ਵੇਖੋ ਗਾਂ ਨੇ ਥਾਂ ਕੱਢਿਆ ਵੇਖੋ,
ਤੇ ਹੁਣ ਦੋ ਮੱਝਾਂ ਹੋਰ ਰਹਿ ਗਈਆਂ, ਉਹ ਵੀ ਤੁਹਾਨੂੰ ਦਿਖਾ ਦਈਏ।
ਮਗਰ ਵੀ ਝੋਟੀ ਦੇ ਕੱਟੀ, ਇਹਦੇ ਮਗਰ ਵੀ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ।
ਦੇਖੋ 10 ਕਿਲੋ ਦੁੱਧ ਤਿਆਰ ਹੋਊਗਾ ਵੀਰ ਜੀ, 9 ਕਿਲੋ ਕਰਕੇ ਦੇਣੀ, ਜਵਾਬ ਸਮਾ ਇੱਕ ਨੰਬਰ।
9-10 ਲੀਟਰ ਜਿਹੜਾ ਤਿਆਰ ਆ ਮੌਕੇ ਤੇ।
ਤਿਆਰ ਹਫਤੇ ਦੀ ਵੀ ਸੂਈ ਜੀ।
ਠੀਕ ਹੈ ਜੀ, ਤੋਰ ਦੋ ਫਿਰ ਇਹਨਾਂ ਨੂੰ।
ਵੇਖੋ ਮਹੀਂ ਦਾ ਪਲ ਪੁਲ ਕੱਢਾ ਕਿੱਡੀ ਭਲੀ ਆ, ਵੱਡੀ ਮਹੀਂ ਆ।
ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ ਤੇ ਆ ਥਣ ਵੀ ਇਹਦੇ ਕੋਲ ਚੰਗਾ ਲੱਗਾ, ਦੇਖ ਸਕਦੇ ਜੀ। ਅਗਲੇ ਪਿਛਲੇ ਥਣ ਜਿਹੜੇ ਚੰਗੇ ਸਾਈਜ਼ ਦੇ ਆ।
ਤੇਰਾ ਰਹਿ ਕੱਖਣਾ ਕਈ ਫੂਸੀਆਂ ਏ। ਹਾਂ,
ਚੁੱਪ ਜਾ,
ਇਹ ਆ ਵੀ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ।
ਵੱਡੀ ਮਹੀਂ ਆ ਵੇਖੋ।
ਮੂੰਹ ਤੇ ਅਗਲਾ
ਲੈ ਓਏ ਛੁੱਟ ਲੈ।
ਇਹ ਸਵਾਹ ਨੂੰ ਹੁਣ ਭੱਜ ਕੀ ਤੇ ਸਬਜ਼ੀ ਦਾ ਸੋਨਾ ਸਵਾ ਦੂਰ ਹੋਈ। ਇਹ ਕੋਨੇ ਨੇ ਏਡਾ ਵੱਡਾ ਕੈਮਰਾ ਫੜਿਆ।
ਆ ਜਾ ਜਾ ਕਰ ਮਰੀਏ, ਚੱਲ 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 ਚੱਲ।
ਹੁਣ ਮੈਂ
ਤਾਂ ਕਰਕੇ ਮੈਨੂੰ ਤੋਏ
ਆਹ ਦੇਖ ਸਕਦੇ ਜੀ, ਹਵਾਨਾ ਇਹਦਾ ਵੀ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਲਾਗੇ ਦਾ ਦੇਖ ਸਕਦੇ ਹਾਂ।
ਖੋਲ ਤੰਗ ਕਰ ਦੇ ਸਿੰਗ ਲਾਉਂਗੇ ਤੰਗ ਕਰ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 80,000।
80,000 ਆ।
ਹਾਂਜੀ, ਦੱਸੋ ਕਿੰਨਾ ਕਰ ਦਈਏ?
ਤੇ ਮਾਨਤਾਨ ਵਿੱਚੋਂ ਆਪ ਹੀ ਕਰ ਦੋਗੇ?
ਦੇ ਦਈਏ 78 ਦੀ।
78 ਦੀ?
ਹਾਂਜੀ,
ਘੱਟ
75 ਦੀ?
ਪੂਰੇ 70,000 ਦੀ।
ਅੱਛਾ, ਪੂਰੇ 70 ਦੀ, ਪੂਰੇ 70,000 ਦੀ ਦੇ ਦੇਣੀ।
70 ਦੀ ਦੇ ਦੇਣੀ। ਵੇਖੋ ਝੋਟੀ ਗੱਡੀ
ਜਿਹੜਾ
ਤੇ ਇੱਕ ਹੁਣ ਆਹ ਵਾਲੀ ਮੱਝ ਜੇ, ਲੋਹੀ ਮੱਝ ਹੈਗੀ ਆ, ਗਾਵਾਂ ਵਾਂਗੂ ਤਿਆਰ ਹੋਈ ਆ ਥੱਲੇ,
13 ਕਿਲੋ ਦੁੱਧ ਆ ਵੀਰ ਜੀ ਦੇ ਥੱਲੇ, ਮਗਰ ਵੀ ਕੱਟੀ।
ਤਿਆਰ ਮੌਕੇ ਤੇ। ਅੱਛਾ, ਮਗਰ ਵੀ ਕੱਟੀ ਆ।
ਹਾਂਜੀ,
ਠੀਕ ਹੈ ਜੀ, ਮਗਰ ਵੀ ਕੱਟੀ ਆ, ਦੁੱਧ 13 ਲੀਟਰ ਤਿਆਰ ਹੈ।
ਆਇਆ ਇਸ ਤਾਲੀ ਨੂੰ ਨਹੀਂ ਭੈਣ, ਮੈਂ ਤਾਂ ਹੀ ਖੋਲਦਾ ਕੁੜੀ ਹੈਗੀ ਵੀ ਭਾਵ ਹੋਣੀ।
ਬਾਕੀ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ 13 ਲੀਟਰ ਮੌਕੇ ਤੇ ਤਿਆਰ ਆ।
ਵੇਖੋ ਲੋਹੀ ਝੋਟੀ ਕਿਦਾਂ ਦੀ ਆ। ਵੇਖੋ ਥਣ ਕਿਤੇ ਚਵਾਈ ਲੱਗੀ ਕਿਤੇ ਕੱਲ ਨੂੰ ਗੱਲਾਂ।
ਪਾਣੀ ਲੈ ਦੇ ਨੂੰ
ਬਾਕੀ ਕੋਈ ਜਿਸ ਤਰ੍ਹਾਂ ਮਰਜ਼ੀ ਆਪਣੀ ਦੋ ਦੋ ਡੰਗ ਚੋ ਕੇ ਲੈ ਜੇ।
ਵੇਖੋ ਲੇਵਾ ਲਾਵਾ ਕਿੱਦਾਂ ਦਾ ਆ।
ਇਹ ਮਰਨਾ ਹੀ ਹੁੰਦਾ ਉਦੋਂ ਪਾਣੀ ਜਦੋਂ ਵੀਡੀਓ ਬਣਾਉਣੀ ਹੁੰਦੀ ਹੈ।
ਵੇਖੋ
ਬਾਕੀ ਨੇ ਪੀ ਲਿਆ, ਇਹੋ ਹੀ ਰਹਿ ਗਈ। ਯਾਰ ਰਾਜਾ ਨੇ ਚੱਲ ਅੱਗੇ ਆ, ਐਵੇਂ ਜਾਣਾ ਹੀ ਉਹਨੂੰ।
ਵੇਖੋ ਮਹੀਂ ਕਾਲੀ, ਪਿੱਠ ਪੂੜਾ ਮਹੀਂ ਦਾ ਵਿਖਾਓ ਇੱਕ ਵਾਰੀ।
ਬਾਕੀ ਇਹ ਆ ਵੀ ਲੋਹੀ ਮੱਝ ਆ, ਬਾਕੀ ਮੱਝਾਂ ਵੈਸੇ ਵੀ ਵੱਖਰੀ ਦਿਖਦੀ ਆ।
ਚੱਲ ਚੱਲ ਲੈ ਲਾ। ਬੂਥੀ ਵੇਖੋ ਕਿੱਡੀ ਸੋਹਣੀ ਹੈ।
ਬਾਕੀ ਸਾਰਿਆਂ ਨੂੰ ਚੈੱਕ ਕਰ ਲਾ, ਜੇ ਕੋਈ ਪੀਣੀ ਤੇ ਗੱਲ ਕਰੀ, ਉਹ ਫੇਰ ਉਧਰ ਨੂੰ ਹੀ ਜਾਂਦੀ ਹੈ।
ਬੰਦਾ ਇਹ ਨਵਾਂ ਆਇਆ, ਇਹਨੂੰ ਪਤਾ ਨਹੀਂ ਡੰਗਰਾਂ ਦਾ ਭੇਦ ਨਹੀਂ ਆਉਂਦਿਆ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਦੇ ਦਈਏ ਲੱਖ ਦੀ?
ਕਰ ਦੋ ਕੋਈ ਦੱਸੀਏ, ਜੇ ਅੱਜ ਹੀ ਗੱਲ ਕਰੀਏ।
ਦੱਸੋ ਕਿੰਨਾ? 95 ਦੀ।
90 ਦੀ,
ਦੋ ਜੋੜ,
85 ਦੀ,
ਦੋ ਹੋਰ ਜੋੜ, 83,000 ਦੀ।
83,000 ਦੀ, ਦੁੱਧ 13 ਲੀਟਰ ਚਵਾ ਕੇ।
ਚਵਾ ਕੇ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਤੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ।
ਹਾਂਜੀ, ਵੇ ਤਸੱਲੀਆਂ ਕਰਕੇ ਖੜੇ ਵੀਰ ਜੀ।